ਕੁੱਲ੍ਹੜ ਪੀਜ਼ਾ ਕਪਲ ਦੇ ਨਾਂ ਨਾਲ ਮਸ਼ਹੂਰ ਸਹਿਜ ਇੱਕ ਵਾਰ ਮੁੜ ਤੋਂ ਸੁਰਖੀਆਂ ਦੇ ਵਿੱਚ ਆ ਗਿਆ। ਇਸ ਵਾਰ ਉਸ ਦੇ ਸੁਰਖੀਆਂ 'ਚ ਆਉਣ ਦੀ ਵਜ੍ਹਾ ਉਸ ਦੀ ਇੱਕ ਵੀਡੀਓ ਹੈ। ਲਾਈਵ ਵੀਡੀਓ ਦੌਰਾਨ ਉਸਨੇ ਅਜਿਹੀਆਂ ਗੱਲਾਂ ਕਹੀਆਂ, ਜਿਸ ਤੋਂ ਬਾਅਦ ਸਹਿਜ ਅਰੋੜਾ ਮੁੜ ਤੋਂ ਸੁਰਖੀਆਂ 'ਚ ਆ ਗਿਆ। ਇਸ ਲਾਈਵ ਵੀਡੀਓ ਦੌਰਾਨ ਸਹਿਜ ਅਰੋੜਾ ਦੇ ਵੱਲੋਂ ਉਹਨਾਂ ਲੋਕਾਂ ਨੂੰ ਗਾਲਾਂ ਕੱਢੀਆਂ ਗਈਆਂ ਨੇ, ਉਹਨਾਂ ਲੋਕਾਂ ਨੂੰ ਮਾੜਾ ਬੋਲਿਆ ਗਿਆ ਹੈ, ਜਿਹੜੇ ਕਿ ਕੁੜੀਆਂ ਬਾਰੇ ਗਲਤ ਬੋਲਦੇ ਨੇ, ਉਹਨਾਂ ਤੇ ਟਿੱਪਣੀਆਂ ਕਰਦੇ ਨੇ ਜਾਂ ਉਹਨਾਂ ਨੂੰ ਗਲਤ ਮੈਸੇਜਸ ਕਰਦੇ ਨੇ। ਤੇ ਇਸ ਨੂੰ ਲੈ ਕੇ ਸਹਿਜ ਦੇ ਵੱਲੋਂ ਲਾਹਨਤਾਂ ਪਾਈਆਂ ਗਈਆਂ ਨੇ ਤੇ ਕਈ ਵੱਡੀਆਂ ਗੱਲਾਂ ਵੀ ਆਖ ਦਿੱਤੀਆਂ ਗਈਆਂ ਨੇ। ਇਸ ਦੇ ਨਾਲ ਹੀ ਉਸ ਦੇ ਵੱਲੋਂ ਚੇਤਾਵਨੀ ਵੀ ਦਿੱਤੀ ਗਈ ਕਿ ਅਜਿਹਾ ਕਰਨਾ ਬੰਦ ਕਰ ਦਿਓ, ਵਰਨਾ ਅੰਜਾਮ ਚੰਗੇ ਨਹੀਂ ਹੋਣਗੇ। ਤੇ ਹੁਣ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ।
ਕੁੜੀਆਂ ਟਾਰਗੇਟ ਅੱਜ ਤੋਂ ਬਾਅਦ ਨਹੀਂ ਕਰਨੀਆਂ ਮੇਰੀ ਲਾਈਵ ਸਟ੍ਰੀਮ ਤੇ, ਨਹੀਂ ਤੇ ਮੇਰੇ ਤੋਂ ਗੰਦੀਆਂ ਗਾਲਾਂ ਨਾਲ ਸੁਣੋਗੇ, ਸੇਵਾ ਪਾਣੀ ਨਾਲ ਕਰਾ ਕੇ ਜਾਓਗੇ। ਤੁਸੀਂ ਕੱਲੇ ਕੱਲੇ ਬੰਦੇ ਨੂੰ 50-50 ਬੰਦਾ ਅਕਾਊਂਟ ਤੋਂ ਮੈਸੇਜ ਕਰਨ ਲੱਗ ਜਾਂਦਾ, 50-50 ਬੰਦਾ, ਕੱਲੇ ਕੱਲਾ ਬੰਦਾ ਕਿੰਨਾ, ਮੈਨੂੰ ਸਮਝ ਨਹੀਂ ਆਉਂਦਾ ਯਾਰ, ਤੁਸੀਂ ਕੁੜੀਆਂ ਕਿੱਦਾਂ ਟਾਰਗੇਟ ਕਰ ਲੈਂਦੇ ਹੋ ਯਾਰ? ਤੁਸੀਂ ਆਪ ਇੱਕ ਧੀ ਦੀ, ਇੱਕ ਕੁੜੀ ਦੀ, ਇੱਕ ਮਾਂ ਦੀ ਕੁੱਖ ਚੋਂ ਜੰਮੇ ਹੋ ਯਾਰ। ਜੰਮਣਾ ਤਾਂ ਤੁਸੀਂ ਔਰਤ ਦੀ ਕੁੱਖਾਂ ਚੋਂ ਹੀ ਹੈ। ਮੈਨੂੰ ਕਹਿੰਦੇ ਹੋ ਕਿ ਮੈਂ ਇਹ ਕਰਤਾ, ਮੈਂ ਉਹ ਕਰਤਾ। ਸਾਲਿਓ, ਤੁਸੀਂ ਕਿਹੜੇ ਦੁੱਧ ਦੇ ਧੋਤੇ ਹੋ? ਕਿਹੜੇ ਦੁੱਧ ਚੋਂ ਨਿਕਲ ਕੇ ਆਏ ਹੋ ਤੁਸੀਂ? ਹੱਦ ਹੋਈ ਪਈ ਯਾਰ ਇਹਨਾਂ ਬੰਦਿਆਂ ਦੀ ਯਾਰ। ਮੈਨੂੰ ਕੱਲ ਰਾਤ ਦੀ ਖਿਝ ਚੜੀ ਪਈ। ਮੈਂ ਨਾ ਅੱਜ ਇਸੇ ਕਰਕੇ ਸਵੇਰ ਦਾ ਲਾਈਵ ਹੀ ਨਹੀਂ ਆਇਆ। ਮੈਂ ਇਸ ਕਰਕੇ ਹੀ ਸਵੇਰ ਦਾ ਲਾਈਵ ਨਹੀਂ ਆਇਆ। ਮੇਰਾ ਮਨ ਨਹੀਂ ਕੀਤਾ ਲਾਈਵ ਆਉਣ ਦਾ। ਮੈਂ ਕਿਹਾ ਯਾਰ ਮੈਨੂੰ ਖਿਝ ਚੜੀ ਪਈ ਯਾਰ, ਮੈਂ ਐਵੇਂ ਲਾਈਵ ਆਵਾਂਗਾ, ਲਾਈਵ ਤੇ ਆ ਕੇ ਬੋਲ ਬੈਠਾਂਗਾ। ਤੁਸੀਂ ਘੱਟੋ ਘੱਟ ਕੁੜੀਆਂ ਟਾਰਗੇਟ ਨਾ ਕਰੋ ਯਾਰ, ਬੱਚੇ ਟਾਰਗੇਟ ਨਾ ਕਰੋ। ਤੁਹਾਨੂੰ ਮੇਰੇ ਤੋਂ ਦਿੱਕਤ ਹੈ, ਬੋਲੋ, ਬਕਵਾਸ ਮਾਰੀ ਚਲੋ ਕਮੈਂਟਾਂ 'ਚ, ਮੈਨੂੰ ਕੋਈ ਫਰਕ ਨਹੀਂ ਹੈਗਾ, ਕਿਉਂਕਿ ਮੈਨੂੰ ਪਤਾ ਹੈ ਕੁੱਤੇ ਜਿੱਥੇ 1000 ਕੁੱਤੇ ਭੌਂਕਦੇ, ਉੱਥੇ 2000 ਵੀ ਭੌਂਕ ਲੈਣਗੇ, ਕੋਈ ਚੱਕਰ ਨਹੀਂ ਹੈ। ਮੇਰੀ ਲਾਈਵ ਸਟ੍ਰੀਮ ਤੇ 10 ਬੰਦੇ ਮੇਰੇ ਲਈ ਬੜੀ ਵੈਲਿਊ ਰੱਖਦੇ ਨੇ। ਤੁਸੀਂ ਲਾਈਵ ਬਰੋਡਾਂ ਲਾ ਲਾ ਕੇ ਕੁੜੀਆਂ ਬਾਰੇ ਡਿਸਕਸ਼ਨ ਕਰਦੇ ਹੋ ਭਰਾਵਾ, ਇਹ ਕੰਮ ਤੁਹਾਡੇ ਨੇ, ਮੇਰੇ ਨਹੀਂ ਹੈਗੇ। ਜ਼ਿੰਦਗੀ 'ਚ ਪਤਾ ਨਹੀਂ ਰੱਬ ਨੂੰ ਹੀ ਜਾਨ ਦੇਣੀ ਹੈ ਕਿ ਕੁਛ ਕਿਤੇ ਹੋਰ ਥਾਂ ਜਾ ਕੇ ਜਾਨ ਦੇਣੀ ਹੈ। ਮਰਨਾ ਤਾਂ ਸਭ ਨੇ ਹੀ ਹੈ, ਮੈਂ ਵੀ ਮਰਨਾ ਕੱਲ, ਅੱਜ, ਸਾਰਿਆਂ ਨੇ ਮਰਨਾ ਹੈ। ਪਰ ਘੱਟੋ ਘੱਟ ਯਾਰ ਆਪਣੀ ਜ਼ੁਬਾਨ ਚੋਂ ਤਾਂ ਕੁਛ ਢੰਗ ਦਾ ਕੱਢ ਲਿਆ ਕਰੋ ਕੁੜੀਆਂ ਵਾਸਤੇ। ਜੇ ਕੋਈ ਨਵੀਂ ਭੈਣ ਜਾਂ ਕੋਈ ਭਰਾ ਨਾਲ ਆ ਕੇ ਜੁੜਦਾ, ਤੁਸੀਂ ਯਾਰ ਜਾ ਕੇ 50-50 ਅਕਾਊਂਟਾਂ ਤੋਂ ਉਹਨਾਂ ਨੂੰ ਕਮੈਂਟ ਕਰਦੇ ਹੋ, ਗਲਤ ਬੋਲਦੇ ਹੋ, ਧਮਕੀਆਂ ਦਿੰਦੇ ਹੋ। ਪਤਾ ਨਹੀਂ ਕਿਹੜੇ ਗੈਂਗਸਟਰ ਹੋ ਤੁਸੀਂ ਯਾਰ, ਸਮਝ ਨਹੀਂ ਆਉਂਦੀ ਯਾਰ। ਇਹੋ ਜਿਹੀ ਕਿਹੜੀ ਤੁਹਾਡੇ ਅੰਦਰ ਗੈਂਗਾਂ ਵਾਲੀ ਫੀਲਿੰਗ ਆਉਂਦੀ ਹੈਗੀ ਹੈ ਯਾਰ? ਅੱਜ ਜੰਮੇ, ਕੱਲ ਮਰ ਜਾਣਾ, ਪਤਾ ਨਹੀਂ ਅਗਲਾ ਸਾਹ ਆਣਾ ਨਹੀਂ ਆਣਾ। ਉਹ ਭਰਾਵਾ, ਰੱਬ ਰੱਬ ਕਰ ਲਓ, ਨਹੀਂ ਰੱਬ ਰੱਬ ਕਰਨ ਦਾ ਆਪਣੇ ਕੰਮ ਵੱਲ ਧਿਆਨ ਦਿਓ, ਆਪਣਾ ਇੰਜੋਇਮੈਂਟ ਕਰੋ, ਲਾਈਫ 'ਚ ਚਿੱਲ ਕਰੋ, ਆਪਣੇ ਪਰਿਵਾਰ ਨਾਲ ਜੀਓ। ਪਰਿਵਾਰ ਲਈ ਤੁਸੀਂ ਧੱਕੇ ਖਾਣ ਬਾਹਰ ਆਏ ਹੋ, ਪਰਿਵਾਰਾਂ ਕਰਕੇ ਬਾਹਰ ਆ ਕੇ ਬੈਠੇ ਹੋ ਨਾ। ਕਾਫੀ ਬੰਦੇ ਇੱਥੇ ਜਿਹੜੇ ਲਾਈਵ ਸਟ੍ਰੀਮ ਤੇ ਬੈਠੇ ਹੋ, ਕੋਈ ਅਰਬ ਕੰਟਰੀਆਂ 'ਚ ਧੱਕੇ ਖਾ ਰਿਹਾ, ਕੋਈ ਕਿੱਥੇ ਖਾ ਰਿਹਾ, ਸਾਰੇ ਬਾਹਰ ਆਪਾਂ ਧੱਕੇ ਹੀ ਖਾਂਦੇ ਪਏ ਆ ਨਾ, ਪਰਿਵਾਰਾਂ ਕਰਕੇ ਹੀ ਆਏ ਹੋਏ ਆ ਨਾ।
ਜਾਂ ਕਿਸੇ ਹੋਰ ਚੀਜ਼ ਲਈ ਆਏ ਆ? ਪਰਿਵਾਰਾਂ ਕਰਕੇ ਆਏ ਆ। ਘੱਟੋ ਘੱਟ ਯਾਰ ਤੁਸੀਂ ਆਪ ਤੇ ਦੇਖੋ ਨਾ, ਤੁਹਾਡੇ ਪਿੱਛੇ ਤੁਹਾਡੀ ਮਾਂ ਬੈਠੀ ਹੈ, ਤੁਹਾਡੀਆਂ ਵੀ ਭੈਣਾਂ ਬੈਠੀਆਂ, ਤੁਸੀਂ ਇੱਥੇ ਬੈਠੇ ਤਾਂ ਤੁਸੀਂ ਕਿਸੇ ਵੀ ਕੁੜੀ ਨੂੰ ਲੱਗ ਜਾਂਦੇ ਹੋ। ਮੈਨੂੰ ਤੇ ਬੋਲਣ ਲੱਗਿਆ ਸ਼ਰਮ ਆਉਂਦੀ ਹੈ ਲਫ਼ਜ਼। ਇੱਕ ਲਾਈਵ ਸਟ੍ਰੀਮ ਤੇ ਕੋਈ ਭੈਣ ਆ ਕੇ ਰੈਂਡਮਲੀ ਜੁੜ ਜਾਂਦੀ ਹੈ, ਤੁਸੀਂ ਉਹਦੇ 50-50 ਬੰਦੇ ਉਹਨੂੰ ਕਮੈਂਟ ਕਰਦੇ ਹੋ ਯਾਰ। ਹੁਣ ਆਹ ਦੇਖੋ ਜਿਹੜੇ ਨਵੇਂ ਪੈਦਾ ਹੋਏ, ਇਹ ਪਤਾ ਨਹੀਂ ਕਿਹੜੀ ਕੁੱਤੀ ਦੇ ਬੱਚੇ ਨੇ, ਇਹ ਕਿਹੜੀ ਕੁੱਤੀ ਦੇ ਬੱਚੇ ਨੇ ਆ ਜਿਹੜੇ ਆਹ ਬਲੌਕ ਮਾਰਨੇ ਪੈਣੇ ਮੈਨੂੰ ਫਿਰ। ਮੈਂ ਘੱਟੋ ਘੱਟ 250 ਅਕਾਊਂਟ ਬਲੌਕ ਮਾਰਿਆ ਹੈ ਫੇਕ ਅਕਾਊਂਟਾਂ ਵਾਲਾ। ਬਹੁਤੀ ਗੱਲ ਮੈਂ ਕਿਸੇ ਦਿਨ ਸਟੋਰੀ ਵੀ ਪਾ ਦੂੰਗਾ। ਆਹ ਦੇਖੋ, ਲੱਗੇ ਰਹੋ ਮੈਨੂੰ ਇਹਨਾਂ, ਮੈਂ ਕੀ ਬੋਲਣਾ ਯਾਰ। ਤੁਸੀਂ ਕੁੜੀਆਂ ਨੂੰ ਮਾੜਾ ਬੋਲਣ ਤੋਂ ਪਹਿਲੇ ਸੋਚਿਆ ਕਰੋ, ਤੁਸੀਂ ਕਿਸੇ ਔਰਤ ਦੀ ਕੁੱਖ ਚੋਂ ਜੰਮੇ ਹੋ ਯਾਰ। ਕਿਸੇ ਔਰਤ ਨੇ ਹੀ ਜਨਮ ਦਿੱਤਾ ਤੁਹਾਨੂੰ, ਕਿਸੇ ਔਰਤ ਨੇ ਹੀ ਜਨਮ ਦਿੱਤਾ ਤੁਹਾਨੂੰ, ਕਿਸੇ ਬਗਾਨੇ ਨੇ ਨਹੀਂ ਜਨਮ ਦਿੱਤਾ ਜਾਂ ਕਿਸੇ ਜਾਨਵਰ ਦੀ ਕੁੱਖ ਚੋਂ ਨਹੀਂ ਨਿਕਲ ਕੇ ਆਏ ਤੁਸੀਂ, ਜਾਂ ਕਿਸੇ ਜਾਨਵਰ ਦੀ ਕੁੱਖ ਚੋਂ ਨਿਕਲ ਕੇ ਆਏ ਹੋ ਯਾਰ। ਹੇ ਸੱਚੇ ਪਾਤਸ਼ਾਹ, ਪਤਾ ਨਹੀਂ ਯਾਰ, ਖਿਝ ਚੜ੍ਹੀ ਪਈ ਸੀ ਯਾਰ ਮੈਨੂੰ ਯਾਰ ਕੱਲ੍ਹ ਦੀ ਯਾਰ। ਇੱਕ ਕੁੜੀ ਨੂੰ 40-50 ਅਕਾਊਂਟਾਂ ਤੋਂ ਮੈਸੇਜ ਗਏ। ਇੱਕ ਬਾਈ ਨੂੰ, ਬਾਈ ਆ ਕੇ ਨਾਲ ਖੜ੍ਹਾ ਸਪੋਰਟ ਹੋਇਆ, ਉਹਨੂੰ ਜਾ ਕੇ 40-50 ਅਕਾਊਂਟਾਂ ਤੋਂ ਤੁਸੀਂ ਗਾਲਾਂ ਕੱਢ ਕੇ ਆਏ ਹੋ। ਸਾਲੇ ਜੋਗੇ ਹੀ ਹੋ ਤੁਸੀਂ ਯਾਰ, ਬਸ ਜਾ ਕੇ ਕਿਸੇ ਨੂੰ ਟਾਰਗੇਟ ਕਰਨ ਜੋਗੇ ਹੀ ਹੋ। ਉਹ ਆਖਿਰਕਾਰ ਰੱਬ ਨੂੰ ਹੀ ਜਾਨ ਦੇਣੀ ਹੈ ਤੁਸੀਂ। ਜਾਨ ਰੱਬ ਨੂੰ ਹੀ ਦੇਣੀ ਹੈ ਬਾਈ, ਜਾਨ ਰੱਬ ਨੂੰ ਹੀ ਦੇਣੀ ਹੈ। ਥੋੜ੍ਹਾ ਜਿਹਾ ਆਪ ਮਾੜਾ ਮੋਟਾ ਅਕਲ ਮੌਤ ਨੂੰ ਹੱਥ ਮਾਰੋ, ਅਕਲ ਮੌਤ ਨੂੰ ਹੱਥ ਮਾਰੋ। ਤੁਸੀਂ ਕੁੜੀ ਦੀ ਕੁੱਖ ਚੋਂ ਜੰਮੇ ਹੋ, ਕੁੜੀਆਂ ਬਾਰੇ ਮਾੜਾ ਬੋਲਦੇ ਹੋ ਇੱਥੇ ਬੈਠੇ ਆ ਕੇ। ਕੁੜੀਆਂ ਨੂੰ ਕਦੇ ਤੁਸੀਂ ਕੁਛ ਦੱਸ ਯਾਰ ਇੱਥੇ ਮੈਂ ਦੇਖ ਲਿਆ, ਫਿਰ ਮੁੜ ਕੇ ਅਸੀਂ ਕਹਿਣਗੇ ਜੀ ਅਸੀਂ ਪ੍ਰਾਊਡ ਕਮਿਊਨਿਟੀ ਦਾ। ਬੇੜਾ ਗਰਕ ਕਰਨ ਵਾਲਾ ਕੋਈ ਬਾਹਰਲਾ ਨਹੀਂ ਹੈਗਾ, ਤੁਸੀਂ ਆਪ ਹੀ ਹੈਗੇ ਹੋ ਬੇੜਾ ਗਰਕ ਕਰਨ ਵਾਲੇ।
ਜ਼ਿਕਰ ਕਰ ਦਈਏ ਕਿ ਕੁੱਲ੍ਹੜ ਪੀਜ਼ਾ ਕਪਲ ਪਹਿਲਾਂ ਆਪਣੇ ਬਿਜ਼ਨਸ ਨੂੰ ਲੈ ਕੇ ਚਰਚਾ ਦੇ ਵਿੱਚ ਆਇਆ, ਕੁੱਲ੍ਹੜ ਪੀਜ਼ਾ ਨੂੰ ਲੈ ਕੇ ਚਰਚਾ 'ਚ ਆਇਆ, ਇਸ ਕਰਕੇ ਉਹਨਾਂ ਦਾ ਨਾਮ ਕੁੱਲ੍ਹੜ ਪੀਜ਼ਾ ਕਪਲ ਰੱਖ ਦਿੱਤਾ ਗਿਆ। ਉਸ ਤੋਂ ਬਾਅਦ ਉਹਨਾਂ ਦੀ ਵੀਡੀਓ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਉਹਨਾਂ ਦਾ ਜਿਉਣਾ ਦੁੱਭਰ ਹੋ ਜਾਂਦਾ ਹੈ ਤੇ ਅੰਤ ਦੇ ਵਿੱਚ ਉਹ ਭਾਰਤ ਛੱਡ ਕੇ ਚਲੇ ਜਾਂਦੇ ਨੇ। ਤੇ ਹੁਣ ਉੱਥੇ ਜਾ ਕੇ ਵੀ ਲਗਾਤਾਰ ਉਹ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਕਦੇ ਵੀਡੀਓ ਵਾਇਰਲ ਹੁੰਦੀ ਹੈ ਤੇ ਕਦੇ ਉਹਨਾਂ ਦੇ ਬਿਆਨ ਸਾਹਮਣੇ ਆਉਂਦੇ ਨੇ।